ਕੀ ਬੇਟਾ ਨਾ ਕੀ ਗੱਲ ਬਾਤ ਹੈ ਮੇਰਾ ਨਾਮ ਸਰਮਕਸ ਸਿੰਘ ਹੈ ਜੀ ਜੀ ਉਹਦੇ ਨਾਲ ਅੰਮ੍ਰਿਤਪਾਲ ਹੈ ਜੀ ਉਹਥੇ ਲੱਕੜ ਦਾ ਕੰਮ ਕਰਨ ਵਾਸਤੇ ਜਾ ਰਿਹਾ ਹੈ ਪਹਿਲਾਂ ਵੀ ਕਦੀ ਗਿਆ ਜੀ ਅੱਗੇ ਗਿਆ ਹੈ ਦੋ ਵਾਰਾਂ ਜੀ ਕਿਦਨ ਗਿਆ ਸੀ ਕੱਲ ਗਿਆ ਸੀ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਉੱਥੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਕੋਈ ਨਹੀਂ ਨਹੀਂ ਅੱਜ ਕੱਲ ਹੀ ਗਿਆ ਗੱਲਬਾਤ ਇੱਥੋਂ ਤੁਹਾਡੇ ਕੋਲੋਂ ਹੈ ਦੁਆਲੀ ਤੇ ਗਿਆ ਸੀ ਆਇਆ ਉਹਦੋਂ ਜੀ ਉਹ ਹੁਣ ਇੱਥੇ ਗਿਆ ਜੀ। ਅਸੀਂ ਕੰਤ ਕੋਪਾ ਲਗਾ ਜੀ ਤੁਹਾਨੂੰ ਕੀ ਗੱਲ ਬਾਰੇ ਦੱਸਿਆ ਤੁਹਾਨੂੰ ਨਹੀਂ ਅੰਨਾ ਹੋਣੀ ਆਣ ਕੇ ਇਹਨਾਂ ਦੱਸਿਆ ਜਾਓ ਕਿਛ ਬਹੁਤ ਮਾੜੀ ਘਟਨਾ ਵਾਪਸ ਸਰਕਾਰ ਕੋਲੋਂ ਕੀ ਤੁਹਾਡੀ ਡਿਮਾਂਡ ਹੋਏਗੀ ਕੀ ਕਹਿ ਸਕਦੇ ਜੀ ਠੀਕ ਸੋ ਦੋਈ ਤੇ ਸੇ ਜੋ ਮੈਂ ਤੇ ਦੋਮੈਂ ਉਹ ਬਲਦੇ ਨੇ ਬੜੀਆ ਸਭ ਦੀ ਜਣੂ ਬੇਟੇ ਦਾ ਕੀ ਨਾਮ ਸੀ ਔਰ ਕੀ ਬਲਬਾਤ ਹੋਈ ਹੈ ਜੀ ਰੋਜਤਮ ਸਿੰਘ ਉਹਦਾ ਨਾਮ ਮੇਰਾ ਨਾਮ ਪ੍ਰੇਮ ਸਿੰਘ ਜੀ ਹਾਂਜੀ ਤੇ ਕੀ ਕੰਮ ਕਰਦਾ ਸੀ ਪਹਿਲਾਂ ਤਾਂ ਇੱਥੇ ਰੰਗ ਰੰਗ ਦਾ ਕੰਮ ਕਮ ਕਰਦਾ ਜੀ ਪਹਿਲੀ ਦਿਨ ਹੀ ਗਿਆ ਵੈਸੇ ਇਹ ਤੇ ਲੱਕੜੋ ਕੰਤ ਦਾ ਕੰਮ ਕਦੀ ਕਰਦਾ ਵੀ ਉਹ ਤੇ ਤਾਂ ਚਾ ਕਿ ਤਨ ਯਾਰ ਦੋਸਤਾਂ ਦਾ ਘੁੰਮ ਦਾ ਕੰਮ ਚੱਲ ਗਿਆ ਜੇ ਕਿ ਕੀ ਪਤਾ ਲੱਗਾ ਤੁਹਾਨੂੰ ਹੁਣ ਪਤਾ ਨਹੀਂ ਜੀ ਹੁਣ ਤੇ ਆਹ ਹੈ ਪਾ ਲੱਗਾ ਵੀ ਆਹ ਹਾਲ ਹਾਲਾਤ ਹੋ ਗਿਆ ਕਿ ਅਸੀਂ ਜੇ ਲੰਮੇ ਪਏ ਸੱਤੇ ਹਜ਼ਾਰ ਮਾਨ ਨਾਲ ਸਾਨੂੰ ਤੋਂ ਮੁਲਕ ਬਾਹਰ ਖਤ ਦਾ ਪਾ ਲੱਗਾ ਪਰਿਵਾਰਤ ਕੀ ਹਾਲ ਮਾਤਾ ਦਾ ਇਸ ਵੇਲੇ ਐਵੇਂ ਤੇ ਵੇਖ ਲੋ ਪੂਰਾ ਆਪਣਾ ਬੇੜਾ ਘਰ ਕੋ ਹੋਇਆ ਹਿਸਾਬ ਹੈ ਕਿ ਮੰਗ ਕਰਦੇ ਸਰਕਾਰ ਤੋਂ ਅਸੀਂ ਤੇ ਕੁਝ ਨਹੀਂ ਮੰਗ ਕਰਦੇ ਸਾਡਾ ਜਿਹੜਾ ਚਾ ਗਿਆ ਜਿਹੜਾ ਗਵਾਚ ਗਿਆ ਤੇ ਇਹਨਾਂ ਕੀ ਲੱਗ ਸਕਦੇ ਹੈ ਜੀ ਕੱਲਾ ਕੱਲਾ ਜਿਹੜਾ ਚਲਾ ਗਿਆ ਸਾਰਾ ਕੁਝ ਉਹਦੇ ਲਈ ਬਣਾ ਕੇ ਰੱਖਿਆ ਹੈ ਆਪਾਂ ਕਿੰਨੇ ਪੈਣ ਪਰਾਸੀ ਕੁੜੀ ਮੁੰਡਾ ਇਹਨੂੰ ਛੋਟੀ ਕੁੜੀ ਆ ਵੱਡਾ ਮੁੰਡਾ ਆ ਗੱਲਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ